ਯਾਰ ਬਾਈ ਗੋਲਡੀ ਨੂੰ ਮੇਰੀ ਮੈਂ ਰਾਤ ਨੂੰ ਗੱਲਾਂ ਕਰਦਿਆਂ ਲਾਸਟ ਦਿਨ ਉਸ ਤੋਂ ਬਾਅਦ ਆਇਆ ਹੀ ਨਹੀਂ। ਤੜਕੇ ਮੈਸੇਜ ਆਏ ਪਏ ਸੀ ਮੇਰੇ ਲਾਈਵ ਦੇ ਵਿੱਚ ਗੋਲਡੀ ਦੇ, ਜਿਹੜਾ ਮੈਂ ਲਾ ਕੇ ਰੱਖਿਆ ਸੀ ਰਾਤ। ਲਾਇਕ ਮੰਗਿਆ ਸੀ ਹਰਮਨ ਭਾਬੀ ਨੇ। ਲਿੰਕ ਮੰਗਿਆ ਸੀ। ਨਾ ਫਿਰ ਲਿੰਕ ਕਰਨੈਲ ਕੋਲ ਹੈਗਾ ਚੈਨਲ। ਨੇਹਾ ਜੀ ਕਰਦੀ ਹੈ, ਕਿੱਧਰ ਗਈ? ਫੋਨ ਆ ਗਿਆ ਉਹਨੂੰ। ਹੈਲੋ ਰਾਜਵੀਰ। ਨਾ ਫਿਰ ਉਹਦੇ ਕੋਲ ਹੈਗਾ ਤਾਂ ਹੈਗਾ ਕਰਨੈਲ ਕੋਲੇ। ਗਾਣਾ ਸੁਣਾਇਆ ਬਿਨਾਂ ਹੀ ਚਲੀ ਗਈ। ਚਲੀ ਨਹੀਂ ਗਈ ਪਿੰਡੋਂ, ਆਊਗੀ, ਫੋਨ ਆ ਗਿਆ ਉਹਦੀ ਮੰਮੀ ਦਾ ਉਹਨੂੰ। ਹੋਰ ਰਾਜਵੀਰ ਕਿਵੇਂ ਆ, ਕੀ ਹਾਲ ਚਾਲ ਨੇ? ਫੋਨ ਤੇ ਸੁਣ ਲੈ, ਵੀਡੀਓ ਪਾਈ ਹੋਈ ਆ। ਵੀਡੀਓ ਪਾਈ ਹੋਈ ਆ। ਅੱਛਾ। ਮੈਂ ਬਾਈ ਮੈਂ ਨੰਬਰ ਨੋਟ ਕਰ ਲਿਆ ਤੁਹਾਡਾ। ਕੋਈ ਨਾ ਲਾਡੀ, ਫਿਰ ਕਿੰਦਾ। ਹੁਣ ਤਾਂ ਮੈਂਬਰ ਨੂੰ ਵੀ ਨੀਂਦ ਆਉਣ ਲੱਗ ਗਈ ਗੀ। ਮੈਂਬਰ ਨੂੰ ਨੀਂਦ ਨਹੀਂ ਆਉਂਦੀ। ਹੈਲੋ ਨਰੇਸ਼, ਕੀ ਹਾਲ ਚਾਲ ਨੇ? ਇਹ ਤਾਂ ਐਕਸਰਸਾਈਜ਼ ਕਰਦੇ ਨੇ ਕਦੇ ਕਦੇ ਅੱਖਾਂ ਦੀ ਬੰਦ ਕਰਕੇ। ਓਕੇ। ਤੁਸੀਂ ਦੱਸੋ? ਮੈਂ ਵੀ ਠੀਕ ਆ ਬਈ। ਆ ਗਈ ਨੇਹਾ, ਚਲੋ ਬਈ ਹੁਣ ਸੁਣੋ ਗੀਤ। ਹੁਣ ਤਾਂ ਵੱਡੀਆਂ ਗੱਲਾਂ ਹੋ ਗਈਆਂ ਲਾਈਵ 'ਚ ਨੰਬਰ ਬੰਦ।
ਹੈਲੋ.
ਚਲੋ ਨੇਹਾ, ਹੁਣ ਤੁਸੀਂ ਸੁਣਾ ਦਿਓ ਗੀਤ।
Yes yes sure. ਮੇਰੀ ਮੰਮਾ ਦਾ ਕਾਲ ਆ ਗਿਆ ਮੇਰੇ ਕੋਲ, ਮੰਮਾ ਜੀ ਦਾ, ਮਾਮੀ ਜੀ ਦਾ, ਲਾਈਕ ਲਾਈਕ ਮੈਂ ਛੱਤ ਤੇ ਸੀ ਤੇ ਉਹ ਕਹਿ ਰਹੇ ਸੀ ਥੱਲੇ ਆਇਆ, ਉਹ ਏਦਾਂ।
ਕੋਈ ਗੱਲ ਚਲ ਕੋਈ ਨਾ, ਹੁਣ ਸੁਣਾ ਦਿਓ ਫਿਰ ਤੁਸੀਂ।
ਠੀਕ ਹੈ, ਠੀਕ ਹੈ ਨਾ?
ਸੁਣਾਓ।
ਹਾਂਜੀ, ਠੀਕ ਹੈ।
ਸਾਹ ਤਾਂ ਭਰ ਲਾ ਮੇਰੇ ਕੋਲ, ਸਾਹ ਲੈ ਲਵਾਂ ਪਹਿਲਾਂ, ਸਾਹ ਲੈ ਲਵਾਂ।
ਹੂੰ। ਵੱਡਾ ਸਾਹ ਲੈ ਲਓ ਐ।
Relief.
Sorry ਹਾਂ, okay.
Up and down. Breathe up and down. ਠੀਕ ਹੈ, ਮੈਂ ਰੈਡੀ ਹਾਂ, ਠੀਕ ਹੈ ਹੁਣ।
ਓਕੇ।
ਓਕੇ। ਹਾਂ, ਅੱਖਾਂ ਉੱਤੇ ਤੇਰੀਆਂ ਪਰਾਡਾਂ ਸੱਜਣਾ, ਅਸੀਂ ਟਾਈਮ ਚੱਕਦੇ ਆਂ ਥਾਡਾ ਸੱਜਣਾ। ਕਾਲੀ ਰੇਂਜ ਵਿੱਚ ਰਹਿਣਾ ਵੈਲੀ ਤਰਦਾ, ਤੁਹਾਨੂੰ ਚਿਹਰਾ ਦਿਸਦਾ ਨੀ ਸਾਡਾ ਸੱਜਣਾ। ਹੋ ਤੇਰੇ ਪਿੱਛੇ ਤੱਕ ਛੱਡਿਆ ਏ ਚਾਲੀ, ਗੋਰੀ ਜੱਟੀ ਘੁੰਮਣ ਬੈਂਟਲੀ ਚ ਕਾਲੀ। ਪਰਾਡਾ ਖਲਾ ਕੇ ਵੇਖ ਲੈ, ਪਰਾਡਾ ਖਲਾ ਕੇ ਵੇਖ ਲੈ। ਹਰ ਸਾਹ ਉੱਤੇ ਨਾਂ ਬੋਲੇ ਤੇਰਾ, ਕਿੰਨਾ ਕਰਦੀ ਏ ਜੱਟਾਂ ਜੱਟੀ ਤੇਰਾ। ਤੂੰ ਯਾਰੀ ਕਿਰਾ ਲਾ ਕੇ ਵੇਖ ਲੈ, ਤੂੰ ਯਾਰੀ ਕਿਰਾ ਲਾ ਕੇ ਵੇਖ ਲੈ। ਹਰ ਸਾਹ ਉੱਤੇ ਨਾਂ ਬੋਲੇ ਤੇਰਾ, ਕਿੰਨਾ ਕਰਦੀ ਏ ਜੱਟਾਂ ਜੱਟੀ ਤੇਰਾ। ਤੂੰ ਯਾਰੀ ਕਿਰਾ ਲਾ ਕੇ ਵੇਖ ਲੈ। ਉਹ ਟੋਰ ਤੇਰੀ ਅੰਬਰਾਂ ਦੀ ਨੂੰ ਮੂਨ ਸੁਣ ਲੈ, ਜੱਟੀ ਤੇਰੀ ਹੋ ਜੂ ਹੁਣ ਸੂਨ ਸੁਣ ਲੈ। ਉਹ ਤੇ ਮੇਰੇ ਵਿੱਚ ਕਿਹੜਾ ਕੋਈ ਦੇ ਵਾਂਗੂ ਡੁੱਲੂ ਖੂਨ ਸੁਣ ਲੈ। ਵੇ ਨਾ ਕਾਲੀ ਵੇ ਤੂੰ ਹੌਲੀ ਹੌਲੀ ਕਰਦੇ।